ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਾਗੀ ਸੁਖਦੀਪ। ਤੇ ਬਈ ਆਪਾਂ ਰਮਦਾਸ ਅਜਨਾਲੇ ਵੱਲ ਤੇ ਹੜ੍ਹਾਂ ਦੇ ਹਾਲਾਤ ਵੇਖ ਲਏ ਸੀ, ਤੇ ਇਹ chamkaur Sahib ਦੇ ਲਾਗੇ ਸਾਰੰਗਪੁਰ ਫਸੇ ਤੇ ਦਾਊਦਪੁਰ ਦੋ ਜਗ੍ਹਾ ਆ ਜਿੱਥੇ ਬੰਨ੍ਹ ਟੁੱਟਣ ਦਾ ਖਦਸ਼ਾ ਸੀ। ਮੀਡੀਆ ਦੇ ਵਿੱਚ ਤੁਸੀਂ ਖਬਰਾਂ ਸੁਣੀਆਂ ਹੋਣਗੀਆਂ। ਇਸ ਤੋਂ ਇਹ ਉਸ ਇਲਾਕੇ ਦੀ ਵੀਡੀਓ ਆ, ਉਸ ਬੰਨ੍ਹ ਤੋਂ ਮੈਂ ਗੱਲ ਕਰ ਰਿਹਾ। ਤੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਥੈਲਾ ਭਰ ਕੇ ਰੇਤੇ ਦਾ ਸੰਗਤ ਨੇ ਆਪ ਮੁਹਾਰੇ ਲਾ ਕੇ ਨਾ, ਆਹ ਦੇਖੋ ਤੁਸੀਂ ਵੇਖ ਸਕਦੇ ਹੋ ਦਰਖਤਾਂ ਨੂੰ ਖਿੱਚਾਂ ਪਾ ਦਿੱਤੀਆਂ ਗਈਆਂ ਨੇ ਤੇ ਤਾਂ ਕਿ ਇਹ ਅੱਗੇ ਅੱਗੇ ਨਾ ਜਾ ਵਧੇ। ਤੇ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਦੀ ਮਦਦ ਵੀ ਆਈ ਆ ਸਰਕਾਰ ਵੱਲੋਂ, ਤੇ ਸੁਖਬੀਰ ਸਿੰਘ ਬਾਦਲ ਹੋਰੀਂ ਆਏ ਇੱਥੇ, ਉਹਨਾਂ ਨੇ ਆ ਕੇ ਤੇਲ ਦੀ ਸੇਵਾ ਵੀ ਹਜ਼ਾਰ ਲੀਟਰ ਰੋਜ਼ ਦਾ ਤੇਲ ਇੱਥੇ ਅਨਾਉਂਸ ਕਰਕੇ ਗਏ ਸੀ ਵੀ ਜਿੰਨੇ ਦਿਨ ਕੰਮ ਚੱਲੇਗਾ। ਤੇ ਉਦੋਂ ਬਾਅਦ ਇੱਦਾਂ ਥੈਲੇ ਭਰ ਕੇ ਇਹਦੇ ਵਿੱਚ ਪਾ ਕੇ ਆ ਲੋਹੇ ਦਿਆਂ ਦੇ ਵਿੱਚ ਪਾ ਕੇ ਇਹਨਾਂ ਨੂੰ ਅੱਗੇ ਬੰਨਿਆ ਗਿਆ। ਪਰ ਮੈਂ ਇੱਥੇ ਇੱਕ ਗੱਲ ਦੱਸਣਾ ਵੀ ਸੰਗਤ ਨੇ ਆਪ ਮੁਹਾਰੇ ਬਹੁਤੀ ਮਦਦ ਕੀਤੀ ਹੈ, ਪਰ ਜਿਹੜਾ ਇਹ ਬੰਨ੍ਹ ਹੈ ਨਾ, ਇਹਦਾ ਟੁੱਟਣ ਦਾ ਕਾਰਨ ਇਹ ਸੀ ਵੀ ਇਹਦੇ ਨਾ ਸਾਈਡਾਂ ਤੋਂ ਮਾਈਨਿੰਗ ਬਹੁਤ ਹੋਈ ਆ, ਗੈਰ ਕਾਨੂੰਨੀ ਰੇਤਾ ਚੱਕਿਆ ਗਿਆ, ਪੂਰੇ ਵਿਚਕਾਰੋਂ ਨਹੀਂ ਚੱਕਿਆ ਗਿਆ, ਸਿਰਫ ਜਿਹੜਾ ਏਰੀਆ ਨੇੜੇ ਪੈਂਦਾ ਸੀ ਉੱਥੋਂ ਗੈਰ ਕਾਨੂੰਨੀ ਰੇਤਾ ਚੱਕਿਆ ਗਿਆ। ਤੇ ਰੇਤਾ ਚੱਕਣ ਤੋਂ ਬਾਅਦ ਉਹ ਹਿੱਸਾ ਨੀਵਾਂ ਹੋ ਗਿਆ ਤੇ ਉੱਥੇ ਪਾਣੀ ਵੱਧ ਆ ਗਿਆ ਤੇ ਉਹਨੇ ਕੰਢੇ ਖੋਰਨੇ ਸ਼ੁਰੂ ਕਰਤੇ। ਸੋ ਇਸ ਕਰਕੇ ਇਹਦਾ ਨੁਕਸਾਨ, ਇਹਦਾ ਕਿਤੇ ਨਾ ਕਿਤੇ ਜ਼ਿੰਮੇਵਾਰੀ ਇਲਾਕੇ ਦੇ ਲੋਕਾਂ ਦੀ ਜਾਂ ਜਿਨ੍ਹਾਂ ਨੇ ਵੀ ਇੱਥੋਂ ਰੇਤਾ ਚੱਕਿਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਇੱਥੋਂ ਦੇ ਲੋਕ ਇਹ ਗੱਲ ਹੁਣ ਕਹਿ ਰਹੇ ਆ ਵੀ ਜਿੰਨਾ ਖਵਾਜੇ 'ਚੋਂ ਰੇਤਾ ਚੱਕਿਆ ਟਰਾਲੇ ਭਰ ਭਰ ਕੇ ਤੇ ਓਨਾ ਵਾਪਸ ਮੰਗਾ ਰਿਹਾ ਖਵਾਜਾ, ਹੈ ਨਾ। ਇਹ ਇੱਥੋਂ ਦੇ ਲੋਕਾਂ ਦੀ ਵਰਡਿੰਗ, ਮੈਂ ਲੋਕਲ ਲੋਕਾਂ ਨਾਲ ਗੱਲ ਕੀਤੀ ਆ ਤੇ ਲੋਕ ਬਹੁਤ ਥਾਵਾਂ 'ਤੇ ਆਪ ਮੁਹਾਰੇ ਜਿਹੜੇ ਆ ਉਹ ਸੇਵਾ ਕਰ ਰਹੇ ਆ। ਤੇ ਹੁਣ ਇੱਥੋਂ ਦਾ ਕੰਮ ਜਿਹੜਾ ਆ ਕਾਫੀ ਹੱਦ ਤੱਕ ਕੰਟਰੋਲ ਦੇ ਵਿੱਚ ਆ ਤੇ ਕਾਫੀ ਹੱਦ ਤੱਕ ਸੰਗਤਾਂ ਨੇ ਕੰਟਰੋਲ ਕੀਤਾ ਹੋਇਆ ਆ। ਪੰਜਾਬ ਦੇ ਨੌਜਵਾਨ, ਪੰਜਾਬ ਜਿੱਦਾਂ ਕਹਿੰਦੇ ਹੁੰਦੇ ਆਪਣੇ ਆਪ ਤੌਰ ਦੇ ਤੌਰ 'ਤੇ ਲੱਗਾ ਹੋਇਆ ਆ। ਸੋ ਇਸ ਦੀ ਹਾਲਤ ਹੁਣ ਕਾਫੀ ਜ਼ਿਆਦਾ ਬਿਹਤਰ ਹੈ ਤੇ ਜੇ ਦੁਬਾਰਾ ਮੀਂਹ ਨਹੀਂ ਪੈਂਦੇ ਤੇ ਪਾਣੀ ਨਹੀਂ ਆਉਂਦਾ ਤੇ ਇਹ ਬੰਨ੍ਹ ਹੁਣ ਕੰਟਰੋਲ ਦੇ ਵਿੱਚ ਆ। ਸ਼ੁਕਰੀਆ।